ਦੇਖੋ ਭਾਜੀ, ਸਾਨੂੰ ਕੁੜੀ ਪਸੰਦ ਹੈ ਤੇ ਸਾਡੀ ਕੋਈ ਮੰਗ ਵੀ ਨਹੀਂ। ਵੈਸੇ ਧੀਆਂ ਵਾਲੇ ਨਾ ਆਪਣਾ ਨੱਕ ਬੁੱਲ ਰੱਖਣ ਲਈ ਪੂਰੀ ਵਾਹ ਲਾ ਦਿੰਦੇ ਨੇ। ਆ ਪਿਛਲੇ ਮਹੀਨੇ ਸਾਡੇ ਗਵਾਂਢੀਆਂ ਦੇ ਮੁੰਡੇ ਦਾ ਵਿਆਹ ਹੋਇਆ, ਕਾਰ ਦਿੱਤੀ ਹੈ ਉਹਨਾਂ ਨੇ, ਬਾਕੀ ਲੈਣ ਦੇਣ ਵੱਖਰਾ। ਨਾਲੇ ਉਹਨਾਂ ਦਾ ਮੁੰਡਾ ਤਾਂ ਵਿਹਲੜ ਸੀ, ਮੇਰਾ ਪੁੱਤ ਤਾਂ ਚੜੇ ਮਹੀਨੇ ਪੈਂਤੀ ਚਾਲੀ ਹਜ਼ਾਰ ਜੇਬ 'ਚ ਪਾਉਂਦਾ।
ਓਏ ਉਹਦਾ ਤੁਸੀਂ ਫਿਕਰ ਨਾ ਕਰੋ ਜੀ, ਮੈਂ ਬੈਠਾ। ਕਿਉਂ, ਠੀਕ ਆ ਨਾ ਚਾਚਾ?
ਕੋਈ ਨਾ ਭਤੀਜ, ਕਰ ਲਈਏ ਰਾਏ, ਫਿਰ ਦੱਸ ਦਿੰਨੇ ਤੈਨੂੰ ਸਾਰੀ ਗੱਲ।
ਚਲੀਏ ਜੀ? ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗਾ ਚਾਚੀ।
ਸਤਿ ਸ਼੍ਰੀ ਅਕਾਲ।
ਭਤੀਜ, ਤੂੰ ਮੈਨੂੰ ਮਿਲ ਕੇ ਜਾਈਂ ਦੋ ਮਿੰਟ।
ਚਲੋ ਮੈਂ ਫਿਰ ਥੋੜੀ ਜਿਹੀ ਗੱਲਬਾਤ ਕਰਕੇ ਆਉਣਾ, ਆਪਾਂ ਫੋਨ ਤੇ ਗੱਲ ਕਰਦੇ ਹਾਂ।
ਠੀਕ ਹੈ ਜੀ।
ਹਾਂ ਚਾਚਾ।
ਭਤੀਜ, ਮੈਂ ਤੈਨੂੰ ਕੱਲ੍ਹ ਨੂੰ ਵੀ ਦੱਸਣਾ ਹੀ ਸੀ, ਸੋ ਅੱਜ ਹੀ ਦੱਸ ਦਿੰਦਾ। ਬਈ ਸਾਡੇ ਇੰਨੀ ਜਵਾਬ ਹੀ ਦੇ ਦੇ, ਅਸੀਂ ਇਹਨਾਂ ਦਾ ਪੂਰਾ ਨਹੀਂ ਲੈ ਸਕਦੇ।